ਤਰੀਕ ਵੀ ਤੁਹਾਡੀ ਹੈ। ਮੈਨੂੰ 2043 ਦੀ ਇੱਕ ਤਰੀਕ ਦੇ ਦਿਓ। 2043 ਦੀ, 2043 ਦੀ ਇੱਕ ਤਰੀਕ ਦੇ ਦਿਓ।
ਮੇਰੇ ਮਾਲਕ,
ਮੈਂ ਕਿਹਾ ਉਹ ਕਿਉਂ ਜੀ? ਕਹਿੰਦੇ ਜਾਨੋ 21 ਸਾਲ ਦਾ ਹੋ ਜਾਊਗਾ, ਵਿਆਹ ਤਾਂ ਵੀ ਮਾਨ ਸਾਹਿਬ ਨੂੰ ਹੀ ਬੁਲਾਉਣਾ ਹੈ।
ਮੇਰੇ ਮਾਲਕਾ ਰਹਿਮ ਕਰਨਾ, ਸਭ ਨੂੰ ਤੰਦਰੁਸਤੀਆਂ ਬਖਸ਼ੇ ਬਾਬਾ ਜੀ। ਇਹ ਜੋੜ ਮੇਲੇ ਇਸੇ ਤਰ੍ਹਾਂ ਹੀ ਬਣੇ ਰਹਿਣ। ਹੋ ਸਕਦਾ ਉਹ ਦਿਨ ਵੀ ਆ ਜਾਏ, ਭਾਵੇਂ ਕਿਸੇ ਵੀ ਸ਼ਕਲ ਵਿੱਚ ਹੋਈਏ, ਕਿਸੇ ਵੀ ਹਾਲਤ ਵਿੱਚ ਹੋਈਏ, ਪਰ ਇਸ ਸੱਦੇ ਤੇ ਆਵਾਂਗੇ ਜ਼ਰੂਰ, ਜੇ ਹੋਏ ਤਾਂ।
ਅਰੇ ਮਾਨ ਸਾਹਿਬ।
ਮੈਨੂੰ ਯਾਦ ਆਉਂਦੇ ਭਗਵੰਤ ਸਾਹਿਬ ਜੀ ਮਾਨ ਦੇ ਬੋਲ, ਕਹਿੰਦੇ ਲੋਕੀ ਕਹਿੰਦੇ ਨੇ ਕਿ ਮਿਲੇ ਤਾਂ ਜਿਉਂਦੇ ਰਵਾਂਗੇ, ਕੁਛ ਇਸ ਤਰ੍ਹਾਂ ਕੀ ਸੀਗਾ?
ਜੀ ਮਾਨ ਸਾਹਿਬ। ਜੇ ਮਿਲੇ ਤਾਂ ਜਿਉਂਦੇ ਰਵਾਂਗੇ।
ਮਿਲੇਂਗੇ ਤਾਂ ਕੁਛ ਹਾਂ, ਜਿਉਂਦੇ ਰਹੇ ਤਾਂ ਮਿਲਦੇ ਰਵਾਂਗੇ। ਉਸਨੇ ਉਲਟਾ ਕਰਤਾ ਉਹਦਾ, ਜੇ ਮਿਲਦੇ ਰਹਾਂਗੇ ਤਾਂ ਜਿਉਂਦੇ ਰਵਾਂਗੇ, ਜੇ ਜਿਉਂਦੇ ਰਹਾਂਗੇ ਤਾਂ ਨਹੀਂ ਮਿਲਣਾ, ਜੇ ਮਿਲਦੇ ਰਹੇ ਤਾਂ ਜਿਉਂਦੇ ਰਹਾਂਗੇ। ਹਾਂ ਜੀ, ਤੈਨੂੰ ਮਿਲੇ।
Thank you ਟੇਕ, ਤੁਹਾਡਾ ਪਿਆਰ ਹੈ ਯਾਰ, ਇਹ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਪਿਆਰ ਸਤਿਕਾਰ ਹੈ, ਇਹੀ ਤਾਂ ਮਜ਼ਾ ਹੈ। ਪਹਿਲਾਂ ਅਸੀਂ ਇੱਕ ਮੇਲਾ ਉਲੀਕਿਆ ਸੀਗਾ ਤੇ ਉਦੋਂ ਮਾਨ ਸਾਹਿਬ ਕੁਝ ਚੀਜ਼ਾਂ, ਕੁਝ ਰੀਜ਼ਨਸ ਕਰਕੇ ਜਦੋਂ ਮਾਨ ਸਾਹਿਬ ਪਹਿਲਾਂ ਮੇਲਾ ਉਲੀਕਿਆ ਸੀ ਇਹਨਾਂ ਨੇ, ਪਹਿਲਾਂ ਜਦੋਂ ਇਹ ਤੋਂ ਪਹਿਲਾਂ ਕੁਝ ਸਾਡੇ ਪ੍ਰੋਬਲਮਸ ਕਰਕੇ ਅਸੀਂ ਨਹੀਂ ਆ ਸਕੇ ਸੀਗੇ, ਤੇ ਟੇਕ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਮਾਨ ਸਾਹਿਬ ਆਉਣੇ ਚਾਹੀਦੇ ਆ, ਤਾਂ ਮੈਂ ਫੇਰ ਮੁੜ ਕੇ ਇਟਲੀ ਤੋਂ ਸਭ ਨੂੰ ਇਕੱਠੇ ਕਰਕੇ ਲੈ ਕੇ ਆਇਆ। ਉਦੋਂ ਇਹਨਾਂ ਦੇ ਅੱਜ ਇੱਕ ਮਿੱਤਰ ਆਇਆ ਇਟਲੀ ਤੋਂ ਮੁੰਡਾ, ਉਹ ਬੈਠੇ ਜੀ ਅੱਗੇ, 5-6 ਜਣੇ ਆਏ ਸੀਗੇ। ਹਾਂਜੀ ਹਾਂਜੀ।
ਕਈ ਵਾਰੀ ਹੋ ਜਾਂਦੀਆਂ ਜ਼ਿੰਦਗੀ ਦੀਆਂ, ਸਭ ਨੂੰ ਪਤਾ, ਸਭ ਜਾਣਦੇ ਨੇ, ਪਰ ਕੁਝ ਚੀਜ਼ਾਂ ਐਸੀਆਂ ਜਿਹੜੀਆਂ ਕਿ ਪਰਦੇ ਮੇ ਰਹਿਣੇ ਦੋ, ਪਰਦਾ ਨਾ ਉਠਾਓ, ਪਰਦਾ ਜੋ ਉੱਠ ਗਿਆ ਤੋ ਫੇਰ ਖੁੱਲ ਜਾਏਗਾ। ਉਹ ਬੰਦਾ ਜਿਉਂਦਾ ਕੱਲ ਨੂੰ ਪਤਾ ਨਹੀਂ ਕੀ। ਭੋਲੇ ਨਾਲ ਸਾਡੀ ਬਹੁਤ ਬਣਦੀ ਹੈ, ਬਹੁਤ ਬਹੁਤ ਪਿਆਰਾ ਇਨਸਾਨ ਹੈ। ਬੰਦਾ ਹੋਊ ਅਮੀਰ ਤੇ ਘਰੇ ਹੋਊ, ਜੇ ਨੇਕ ਨਹੀਂ ਤੇ ਫਿਰ ਇਨਸਾਨ ਹੈ ਨਹੀਂ। ਜਿਹੜਾ ਕੱਢੇ ਦਸਵੰਦ ਨਾ ਗੁਰੂ ਘਰ ਦਾ, ਉਹ ਦੋਈ ਜਹਾਨੀ ਪ੍ਰਵਾਨ ਹੈ ਨਹੀਂ। ਉਹਦੇ ਬੋਲਾਂ ਵਿੱਚ ਅਸਰ ਨਹੀਂ ਹੋ ਸਕਦਾ ਜਿਹੜੇ ਸ਼ਖਸ ਦੀ ਮਿੱਠੀ ਜ਼ਬਾਨ ਹੈ ਨਹੀਂ। ਪੁੰਨ ਦਾਨ ਤੇ ਭੋਲਿਆ ਬਹੁਤ ਕਰਦੇ, ਪਰ ਖੁਸ਼ੀ ਦੇਣ ਤੋਂ ਵੱਡਾ ਕੋਈ ਦਾਨ ਹੈ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ, ਰੱਬ ਤੋਂ ਸਭ ਤੋਂ ਵੱਡਾ ਇਹ ਬਣ ਗਿਆ, ਕਿਸੇ ਦੀ ਚੁਗਲੀ, ਕਿਸੇ ਦੀ ਨਿੰਦਿਆ, ਖਾਸ ਕਰਕੇ ਬ੍ਰਹਮ ਗਿਆਨੀਆਂ ਦੀ, ਮਹਾਪੁਰਸ਼ਾਂ ਦੀ, ਦੇਵੀ ਦੇਵਤਿਆਂ ਦੀ, ਰਿਸ਼ੀਆਂ ਮੁਨੀਆਂ ਦੀ, ਦਾਨੀ ਬੰਦਿਆਂ ਦੀ, ਵਿਗਿਆਨੀ ਬੰਦਿਆਂ ਦੀ, ਬਸ ਬੁਰਾਈ ਨਾ ਕਰਵਾਵੇ, ਕਿਉਂਕਿ ਸਭ ਤੋਂ ਵੱਡਾ ਨਿੰਦਕ ਹੈ, ਸਭ ਤੋਂ ਵੱਡਾ ਮਹਾਂ।
ਤੁਹਾਡਾ ਨਾਂ ਵੀ ਗੀਤ ਦੇ ਵਿੱਚ ਆਇਆ ਹੋਇਆ ਪਹਿਲਾਂ। ਤੇਜੇ ਦੀ ਕਵਿਸ਼ਰੀ ਤੇ ਟੇਕ ਦੀਆਂ ਬੋਲੀਆਂ, ਮੇਰੇ ਨਾਲ ਪੜ੍ਹਨ ਵਾਲੇ ਮੁੰਡਿਆਂ ਦੇ ਨਾਂ ਸੀ ਟੇਕ, ਤੁਸੀਂ ਪਹਿਲਾਂ ਹੀ ਮੇਰੇ ਨਾਲ ਰਹੇ। ਤੇਜੇ ਦੀ ਕਵਿਸ਼ਰੀ ਤੇ ਟੇਕ ਦੀਆਂ ਬੋਲੀਆਂ, ਤੀਲਾਂ ਵਾਲੀ ਡੱਬੀ ਉੱਤੇ ਮਾਰ ਮਾਰ ਠੋਲੀਆਂ, ਐਸੇ ਲਾਉਣੇ ਮਿੱਠੇ ਸੁਰ ਹੱਥ ਕੰਨਾਂ ਉੱਤੇ ਧਰ, ਥਾਂ ਛਾਂ ਤੂਤਾਂ ਦੀ ਤੇ ਗੱਲਾਂ ਰਾਂਝੇ ਹੀਰ ਦੀਆਂ, ਕਿੱਥੇ ਗਈਆਂ ਖੇਡਾਂ ਕਿੱਕਲੀ ਕਲੀਰ ਦੀਆਂ, ਦੁਪੱਟਾ ਭਾਬੀ ਦਾ ਤੇ ਪੱਗ ਮੇਰੇ ਵੀਰ ਦੀ। ਬਾਪੂ ਬਾਪੂ ਕਹਿੰਦੇ ਸੀ ਤੇ ਬੜੇ ਸੁਖਾਲੇ ਰਹਿੰਦੇ ਸੀ, ਜਦ ਬਾਪੂ ਅਖਵਾਇਆ ਸਾਨੂੰ ਸੁੱਖ ਦਾ ਸਾਹ ਨਹੀਂ ਆਇਆ। ਯਾਦਾਂ ਰਹਿ ਗਈਆਂ ਨੇ ਟੰਗੀ ਤਸਵੀਰ ਦੀਆਂ, ਕਿੱਥੇ ਗਈਆਂ ਖੇਡਾਂ ਕਿੱਕਲੀ ਕਲੀਰ ਦੀਆਂ। ਉਹੀ ਮਾਂ ਜਦੋਂ ਪਕੌੜੇ ਜਦੋਂ ਤਲਦੇ ਸੀ ਨਾ, ਆਂਢ ਗੁਆਂਢ ਸਾਰਿਆਂ ਨੂੰ ਪਤਾ ਲੱਗ ਜਾਂਦਾ ਪਕੌੜੇ ਬਣ ਰਹੇ ਕਿਸੇ ਦੇ, ਪਕੌੜੇ ਗੁਲਗੁਲੇ। ਹਾਏ ਹਾਏ, ਕਿਆ ਸ਼ਬਦਾਂ ਦੇ ਵਿੱਚ ਮਿਠਾਸ ਹੈ ਬਾਬਾ। ਕਿਉਂ ਬੋਲਿਆ ਬੋਲ ਗੁਲਗੁਲੇ? ਹਾਂ, ਬੁਲਬੁਲੇ ਥੋੜਾ ਜਿਹਾ, ਗੁਲਗੁਲੇ ਗੁਲਗੁਲੇ ਮੂੰਹ 'ਚ ਹੀ ਘੁਲ ਜਾਂਦੇ ਤਾਂ। ਕਿਆ ਬਾਤ।
ਬੁਲਬੁਲੇ ਨਹੀਂ, ਗੁਲਗੁਲੇ ਜੀ।
ਇਹ ਮੈਨੂੰ ਕਹਿੰਦਾ ਮੈਂ ਪ੍ਰਾਈਮ ਮਿਨਿਸਟਰ ਬਣ ਗਿਆ। ਇੱਕ ਦਿਨ ਕਹਿੰਦਾ ਸੁਪਨੇ 'ਚ ਹੀ ਪ੍ਰਾਈਮ ਮਿਨਿਸਟਰ ਬਣ ਗਿਆ। ਮੈਂ ਕਿਹਾ ਪ੍ਰਾਈਮ ਮਿਨਿਸਟਰ ਕਿਵੇਂ? ਕਹਿੰਦਾ ਪੰਚਾਇਤ ਮੈਂਬਰ।
ਪੁਰਾਣਾ ਮਕੈਨਿਕ ਵੀ ਹੋ ਸਕਦਾ। ਦੋਸਤੀ ਹੈ ਮਾਨ ਸਾਹਿਬ ਦੀ ਪੁਰਾਣੀ, ਕਿਉਂਕਿ ਇੰਨੀ ਸਾਂਝ ਗਾਂਠ ਪੁਰਾਣੀ। ਸਭ ਤੋਂ ਵੱਡੀ ਗੱਲ ਹੈ ਕਿ ਇੰਨੀ ਮੁਹੱਬਤ। ਮਾਨ ਸਾਹਿਬ ਨੇ ਆਪਣੇ ਪੁਰਾਣੇ ਸਾਥੀ ਨਹੀਂ ਛੱਡੇ। ਜਿਹੜੇ ਛੱਡ ਕੇ ਚਲੇ ਗਏ ਉਹ ਚਲੇ ਗਏ, ਪਰ ਸਾਥੀ ਪੁਰਾਣੇ ਨਹੀਂ ਛੱਡੇ ਮਾਨ ਸਾਹਿਬ ਨੇ। ਉਹੀ ਪਿਆਰ, ਉਹੀ ਮੁਹੱਬਤ, ਉਹੀ ਜੀ ਮਾਨ, ਹਾਂਜੀ।
ਇੱਕੋ ਪੀਸ ਰਹਿੰਦਾ ਹੈ। ਮੈਂ ਕਿਹਾ ਇੱਕੋ ਪੀਸ ਪੁਰਾਣੇ ਜ਼ਮਾਨੇ ਦਾ ਜਿਹੜਾ ਐਂਟੀਕ ਪੀਸ।
ਪਿੱਛੇ ਜਿਹੇ ਇਹਨਾਂ ਦੀ ਮਾਂ ਵੀ ਸਰ ਸਵਰਗਵਾਸ ਹੋਏ ਨੇ ਜੀ।
ਓਹੋ, ਇੱਕ ਦਿਨ ਮੇਰੇ ਸੁਪਨੇ 'ਚ ਆ ਗਈ।
ਅੱਛਾ ਜੀ।
ਕਹਿੰਦਾ ਭੋਲਾ ਕੀ ਕਰਦਾ?
ਹਾਂਜੀ।
ਮੈਂ ਕਿਹਾ ਜੀ ਅਸੀਂ ਆਸਟ੍ਰੇਲੀਆ ਜਾਣਾ।
ਹਾਂ।
ਕਹਿੰਦੇ ਇਹਨੂੰ ਉੱਤੇ ਤਾਂ ਭੇਜ। ਮੈਂ ਕਿਹਾ ਕਿਉਂ? ਕਹਿੰਦੀ ਸਾਗ ਬਣਾਇਆ ਹੋਇਆ। ਕਿਆ ਬਾਤ ਭੋਲਿਆ, ਇਹ ਖੇਡਾਂ ਸੱਚੀ ਮੁੱਚੀ ਕਹਿਣਾ, ਪਤਾ ਨਹੀਂ ਕਦੋਂ ਕੱਲ ਨੂੰ ਕਿਹਦਾ ਕੀ ਹੋਣਾ, ਪਰ ਇਹ ਗੱਲਾਂ ਯਾਦ ਰਹਿਣਗੀਆਂ। ਛੋਟੇ ਛੋਟੇ ਜੁਮਲੇ, ਛੋਟੀਆਂ ਛੋਟੀਆਂ ਗੱਲਾਂ ਹੱਸਣ ਹਸਾਉਣ ਦੀਆਂ ਹੁੰਦੀਆਂ। ਲੋਕੀ ਪਤਾ ਕੀ ਕਰਦੇ ਨੇ? क्या हंसेंगे हंसाएंगे जग को हंसाने वाले, बात का बतंगड़ बना लेते हैं जमाने वाले।
शर्म की बात कहूं या धर्म की बात कहूं, एक ही जैसे हैं मंदिर और मस्जिद को गिराने वाले। अल्लाह वालो, राम वालो, अपने मजहब को सियासत से बचा लो। मंदिर मस्जिद कभी फुर्सत में बना लेना, जो नफरत से टूटे हैं वो घर तो बना लो। अपने घर की छत को बचा के रखना, अपने पड़ोसी की दीवार गिराने वालों। एक ही रहने दो शहीदों का तिरंगा झंडा, रोज नए झंडे में डंडा फंसाने वालों। ਕੀ ਕਰੀਏ? ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ ਬਿਮਾਰੀਆਂ। ਕਿਉਂ ਭੋਲਿਆ? ਤੰਗ ਦਰਵਾਜ਼ੇ ਹੋਏ, ਬੰਦ ਹੋਈਆਂ ਬਾਰੀਆਂ, ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ ਬਿਮਾਰੀਆਂ। ਮੈਦੇ ਦੀਆਂ ਬਣੀਆਂ ਬ੍ਰੈਡਾਂ ਖਾਂਦੇ ਸਾਰੀਆਂ, ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ ਬਿਮਾਰੀਆਂ। ਏਸੀ ਬਿਨਾਂ ਬਹਿੰਦੀਆਂ ਨਹੀਂ ਗੱਡੀ 'ਚ ਸਵਾਰੀਆਂ, ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ ਬਿਮਾਰੀਆਂ। ਹਾਂ, ਕੰਨਾਂ 'ਚ ਮੋਬਾਈਲ, ਅੱਖਾਂ ਟੀਵੀ ਵਿੱਚ ਵਾੜੀਆਂ, ਫੇਰ ਕਹਿੰਦੇ ਹਾਂਜੀ, ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ। ਆਹਾ, ਲੱਗਦੀਆਂ ਰਾਤੀਂ ਸੁਬਹ ਟੁੱਟ ਜਾਣ ਯਾਰੀਆਂ, ਫੇਰ ਕਹਿੰਦੇ ਬਾਬਾ ਸਾਨੂੰ ਲੱਗੀਆਂ ਬਿਮਾਰੀਆਂ। ਨਾ ਹੋਰ ਕਿੱਥੋਂ ਤੱਕ ਜਾਈਏ? ਉਹ ਬੱਗਾ ਕੁੱਕੜ ਬਨੇਰੇ ਤੇ, ਉਹ ਹੁਣ ਤੈਨੂੰ ਕੀ ਦੱਸੀਏ, ਉਹ ਗੱਲ ਮੁੱਕ ਗਈ ਏ ਤੇਰੇ ਤੇ। ਉਹ ਬੱਗਾ ਕੁੱਕੜ ਬਨੇਰੇ ਤੇ। ਇਹ ਗੱਲ ਸੁਣੀ ਹੋਣੀ ਹੈ ਕਿ ਰੇਸ਼ਮੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਇੱਕ ਹੋਰ ਗੱਲ ਨਹੀਂ ਸੁਣੀ ਹੋਣੀ, ਉਹ ਵੀ ਬੱਗਾ ਕੁੱਕੜ, ਕੁੱਕੜ ਕੋਈ ਵੀ ਹੋਵੇ, ਗੱਲ ਕੁੱਕੜ ਦੀ ਨਹੀਂ ਹੈ, ਗੱਲ ਉੱਪੜ ਦੀ ਹੈ। ਬੱਗਾ ਕੁੱਕੜ ਬਨੇਰੇ ਤੇ, ਧੜ ਸਾਡਾ ਮੰਜੀ ਤੇ ਪਿਆ, ਹੋਰੂ ਸੱਜਣਾ ਦੇ ਡੇਰੇ ਤੇ। ਆ ਜੀ, ਆ ਜੀ, ਆ ਜੀ, ਆ। ਟੇਕ।